ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਘਰ ਪਰਿਵਾਰ ਦੇ ਲੋਕ ਕਿਸੇ ਦੇ ਅੰਤਿਮ ਸੰਸਕਾਰ ਲਈ ਗਏ ਹੁੰਦੇ ਨੇ ਤੇ ਪਿੱਛੋਂ ਇੱਕ ਚੋਰ ਆ ਕੇ ਘਰ ਦੇ ਵਿੱਚੋਂ ਤਕਰੀਬਨ ਸੱਤਰ ਲੱਖ ਦੇ ਗਹਿਣੇ ਦੱਸੇ ਜਾ ਰਹੇ ਨੇ, ਜੋ ਕਿ ਚੋਰੀ ਕਰਕੇ ਲੈ ਗਿਆ। ਤਸਵੀਰਾਂ ਵਿੱਚ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਚੋਰ ਬੜੇ ਹੀ ਸ਼ਾਤਰ ਤਰੀਕੇ ਨਾਲ ਘਰ ਦੇ ਵਿੱਚ ਆਉਂਦਾ। ਦਿਨ ਦਿਹਾੜੇ ਦੀਆਂ ਇਹ ਤਸਵੀਰਾਂ ਨੇ ਤੇ ਬੜੇ ਹੀ ਆਰਾਮ ਦੇ ਤਰੀਕੇ ਨਾਲ ਅਲਮਾਰੀਆਂ ਦੇ ਤਾਲੇ ਤੋੜ ਕੇ ਘਰ ਦੇ ਵਿੱਚੋਂ ਗਹਿਣੇ ਲੈ ਕੇ ਫਰਾਰ ਹੋ ਜਾਂਦਾ ਹੈ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਪ੍ਰਤਾਪ ਬਾਜ਼ਾਰ ਦੀ, ਜਿੱਥੇ ਕਿ ਇੱਕ ਸੁਨਿਆਰ ਦੇ ਘਰ ਵਿੱਚ ਤਕਰੀਬਨ ਸੱਤਰ ਤੋਂ ਅੱਸੀ ਲੱਖ ਰੁਪਏ ਜਿਹੜੀ ਚੋਰੀ ਦੇ ਸੱਤਰ ਕੁ ਲੱਖ ਰੁਪਏ ਦੀ ਚੋਰੀ ਦੱਸੀ ਜਾ ਰਹੀ ਹੈ, ਜੋ ਕਿ ਗਹਿਣੇ ਲੈ ਕੇ ਫਰਾਰ ਹੋ ਜਾਂਦਾ ਹੈ। ਸੋ ਚੋਰ ਬੜੇ ਹੀ ਸ਼ਾਤਰ ਤਰੀਕੇ ਨਾਲ ਆਉਂਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ ਤੇ ਚੋਰ ਕੰਧ ਟੱਪ ਕੇ ਗਹਿਣੇ ਲੈ ਕੇ ਫਰਾਰ ਹੋ ਜਾਂਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਪਰਿਵਾਰ ਦਾ।
ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਜੀ?
ਹਾਂਜੀ, ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ, ਇਹ ਪੰਜ ਸੌ ਇਕਿਆਸੀ ਦਾ।
ਹਾਂਜੀ, ਕੀ ਗੱਲ ਅੱਜ ਸਰ, ਕੀ ਗੱਲ ਹੋਈ ਸਰ?
ਗੱਲ ਇੱਦਾਂ ਹੀ, ਅਸੀਂ ਸੰਸਕਾਰ ਤੇ ਗਏ ਸੀ, ਮੇਰੇ ਸੰਧੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਐਕਸਪਾਇਰ। ਉੱਥੇ ਗਏ ਤੇ ਆਂਦਿਆਂ ਨੂੰ ਹੀ ਵੇਖਿਆ ਤੇ ਤਾਲੇ ਤੁਲੇ ਟੁੱਟੇ ਹੋਏ ਸਾਰੇ, ਚੋਰੀ ਹੋ ਗਈ ਬੜੀ ਸਾਰਾ ਕੁਝ ਜੀ।
ਹਾਂਜੀ। ਕਿੰਨੇ ਕੁ ਵਜੇ ਦਾ ਭਾਜੀ ਟਾਈਮ ਸੀ?
ਆਈਡੀਆ ਤਿੰਨ ਕੁ ਵਜੇ ਦਾ ਟਾਈਮ ਹੈਗਾ ਜੀ।
ਤੇ ਸਰ, ਕੀ ਕੀ ਚੋਰੀ ਕੀਤੀ, ਕੀ ਕੀ ਸਮਾਨ ਚੋਰੀ ਹੋਇਆ?
ਅਜੇ ਮੇਰਾ ਤਿਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ, ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ?
ਇਹ ਸੱਤਰ ਕੁ ਲੱਖ ਦਾ ਆਈਡੀਆ ਨੁਕਸਾਨ ਹੈ।
ਸਰ, ਜਿਹੜਾ ਚ- ਜਿਹਨੇ ਚੋਰੀ ਕੀਤੀ, ਕਿਹੜੀ ਜਗ੍ਹਾ ਤੋਂ ਆਇਆ ਸੀ?
ਉਹ
ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ ਹੈਗਾ?
ਨਹੀਂ, ਘਰ ਕੋਈ ਨਹੀਂ ਹੈਗਾ ਜੀ।
ਸਰ, ਤਾਲਾ ਤੋੜ ਕੇ ਕਿ ਕਿਸ-
ਤਾਲਾ ਤੋੜ ਕੇ, ਸਾਰਾ ਕੁਝ ਤੋੜ ਕੇ ਲੈ ਗਏ ਸਰ।
ਹਾਂ, ਤੇ ਸਰ, ਜਿਹੜੀ ਗਰਿੱਲਾਂ ਵਗੈਰਾ ਜਿਹੜੀਆਂ?
ਹਾਂ, ਗਰੇਲਾਂ ਵੀ ਸਾਰੀਆਂ ਤੋੜ ਗਏ, ਸੀਸੀ ਉਹ ਉਹ ਵੀ ਲੈ ਗਏ, ਉਹ ਕੀ ਡੀਵੀਆਰ ਵੀ ਲੈ ਗਏ ਸਾਰਾ।
ਉਸ ਤਰ੍ਹਾਂ ਕੈਮਰੇ ਵਿੱਚ ਆਇਆ ਕੋਈ?
ਹਾਂ, ਕੈਮਰੇ 'ਚ ਆਇਆ ਇੱਕ ਬੰਦਾ ਆਇਆ ਇੱਕ।
ਹਾਂਜੀ।
ਹਾਂਜੀ, ਉਹ ਸ਼ੋਅ ਹੁੰਦਾ ਪਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਅੱਜ ਤਿੰਨ ਵਜੇ ਦਾ ਟਾਈਮ।
ਤੇ ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸਰ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂ, ਆ ਗਈ ਹੈ, ਹਾਂਜੀ ਹਾਂਜੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਪ੍ਰਸ਼ਾਸਨ ਆਈ ਹੋਏ ਕੀਤਾ ਜਾਵੇ, ਪਤਾ ਕੀਤਾ ਜਾਵੇ। ਮੈਂ ਤੇ ਮਾੜਾ ਬੰਦਾ ਵਾਂ। ਹਾਂਜੀ।
ਮਿਹਨਤ ਦਾ ਕੰਮ ਹੈ, ਮਾਲ ਜ਼ਬਤ ਹੋ ਰਿਹਾ।
ਨਾਮ ਦੱਸੋ।
ਅੱਗੇ ਹਾਂ।
ਮੇਰਾ ਨਾਮ ਸਰਬਜੀਤ ਕੌਰ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਕਿਹੜਾ ਇਲਾਕਾ, ਕੀ ਗੱਲ ਹੈ?
ਹਾਂਜੀ, ਪ੍ਰਤਾਪ ਨਗਰ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਅੱਜ ਮੈਡਮ ਹੋਈ ਤੁਹਾਡੇ?
ਅੱਜ ਅਸੀਂ ਘਰੋਂ ਗਏ ਜੇ ਤੋਂ ਅਹ, ਤਿੰਨ ਕੁ ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਦਾਤ ਹੋਈ ਸਾਡੇ ਨਾਲ।
ਹਾਂਜੀ।
ਅਸੀਂ ਸਾਢੇ ਤਿੰਨ ਪੌਣੇ ਚਾਰ ਦੇ ਵਿੱਚ ਘਰ ਆ ਗਏ ਆ। ਆਉਂਦਿਆਂ ਨੂੰ ਵੇਖਿਆ ਵੀ ਬੂਹਾ ਬਾਹਰ ਟੁੱਟਾ ਪਿਆ ਸੀਗਾ।
ਹਾਂਜੀ।
ਅਸੀਂ ਅੰਦਰ ਨੂੰ ਆਏ ਆ ਤੇ ਗਰਿੱਲ ਬਾਰੀ ਦੀ ਟੁੱਟੀ ਪਈ ਸੀ। ਫਿਰ ਅਸੀਂ ਆਪਣਾ ਲੋਕ ਖੋਲ੍ਹਿਆ ਦਰਵਾਜ਼ੇ ਦਾ ਤੇ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੋਲੀਆਂ, ਸਾਰਾ ਸ- ਸਮ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ, ਕੈਸ਼ ਵੀ ਹੈਗਾ ਸੀ।
ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ?
ਹਾਂਜੀ, ਉਹਦੇ ਫੇਸ ਆ ਗਿਆ, ਰਿਕਵਰ ਹੋ ਗਿਆ ਫੇਸ ਉਹਦਾ।
ਹੂੰ, ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕਈ ਮੰਗ ਕਰਦੇ ਸਾਡਾ ਸਾਡਾ ਸਾਰਾ ਜਿਹਾ ਨੁਕਸਾਨ ਹੋਇਆ ਉਹ ਰਿਕ- ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ।
ਤੇ ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਉਹ ਇੱਕ ਨੌਜਵਾਨ ਸੀ ਜਾਂ ਦੋ ਜ਼ਿਆਦਾ ਸੀ?
ਉਹ- ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ।
ਪ੍ਰਤਾਪ ਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ, ਕੀ ਹੈ ਸਰ ਸਾਰਾ ਮਾਮਲਾ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇੱਕ ਸੌ ਬਾਰਾਂ 'ਤੇ ਅ, ਕਿ ਇੱਥੇ ਇੱਕ ਘਰ ਹੈ, ਉਹਦੇ ਬੰਦੇ ਕਿਸੇ ਸੰਸਕਾਰ 'ਤੇ ਗਏ ਹੋਏ ਸੀਗੇ ਤੇ ਮ, ਤਿੰਨ ਵਜੇ ਦੇ ਆਸ-ਪਾਸ, ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ 'ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ।
ਸਰ, ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ, ਇੱਕ ਬੰਦਾ ਆਇਆ ਜੀ ਹੈ, ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਉਹ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ ਦਿਆਂਗੇ।
ਸਰ, ਕੋਈ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ, ਕੀ ਕੀ ਲੈ ਕੇ ਗਿਆ ਕੁਛ?
ਉਹਨੇ ਉਹਨਾਂ ਦਾ ਐਸਟੀਮੇਟਿਡ ਪੂਰਾ ਐਗਜ਼ੈਕਟਲੀ ਦੱਸਿਆ ਨਹੀਂ ਹੈਗਾ। ਉਹਨਾਂ ਨਾਲ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ, ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈਗੀ, ਤੋ ਜਦ ਵੀ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦਿਆਂਗੇ।